ਓਏ ਹਾਂ, ਨਹਾਉਣ ਘੱਲਿਆ ਤੈਨੂੰ, ਨਹਾ ਕੇ ਨਹੀਂ ਆਇਆ?
ਹੁਣ ਕੱਲੇ ਸੁਣਾ ਕੇ ਆਇਆ, ਹੁਣ ਨਾ ਦਿੰਦਾ।
ਉਹ ਨਹੀਂ ਨਹਾਉਣ ਨੂਣ ਦਿੰਦਾ।
ਉਹ ਕੌਣ ਨਹੀਂ ਨਹਾਉਣ ਦਿੰਦਾ?
ਉੱਥੇ ਭਾਇਆ ਇੱਕ ਉਹਨਾਂ, ਉਹ ਕਹਿੰਦਾ ਮੇਰੀ ਜ਼ਿੰਮੇਵਾਰੀ ਹੈ।
ਜ਼ਿੰਮੇਵਾਰੀ
ਜ਼ਿੰਮੇਵਾਰੀ ਉਹ ਜਦੋਂ ਕੋਈ ਡੱਕੇ ਨਾ ਉਦੋਂ ਨਹਾ ਕੇ ਆਈਦਾ ਹੁੰਦਾ ਸਗੋਂ।
ਨਾ ਕਹੇ ਤਾਂ ਹੁੰਦਾ।
ਆ ਗਿਆ ਮੂੰਹ ਚੁੱਕ ਕੇ ਟੌਫੀਆਂ ਖਾਈ ਜਾਈ, ਤੈਨੂੰ ਮੈਂ ਨਹਾ ਕੇ ਵਿਖਾ ਕੇ ਆਉਣਾ ਕਿੱਦਾਂ ਨਹਾਈਦਾ ਵਾ।
ਤੂੰ ਵੀ ਨਾ ਜਾਈਂ, ਉਹਨੇ ਤੈਨੂੰ ਵੀ ਭਜਾ ਦੇਣਾ।
ਤੂੰ ਵੀ ਨਾ ਜਾਈ, ਤੈਨੂੰ ਭਜਾ ਦੇਣਾ।
ਭਜਾ ਦੇਣਾ ਉਹ ਤੈਨੂੰ, ਮੈਂ ਕਿਹਾ ਤਰਲੇ ਲਊਗਾ, ਜਿੱਦਾਂ ਮਰਜ਼ੀ ਨਹਾ ਗਿਆ ਵਾਂ ਮੈਂ, ਵੇਖੀ ਨਹਾ ਕੇ ਆਉਂਦਾ।
ਨਾ ਕੇ ਆਉਂਦਾ
ਆ ਜਾ ਮੇਰੇ ਮਗਰ ਤੂੰ ਵੀ, ਮੈਂ ਜਾਣਾ ਨਾ ਜਰਾ, ਕੌਣ ਨਹੀਂ ਨਹਾਉਣ ਦਿੰਦਾ। ਜਾ।
ਹੈਂ।
ਹੈਂ, ਇਹਨੂੰ ਤਾਂ ਤਾਲੇ ਬੜੇ ਲਾਏ ਆ, ਪਾਕਿਸਤਾਨ ਦਾ ਬਾਰਡਰ ਆ।
ਤਾਲੇ ਬੜੇ ਲਾਏ, ਪਾਕਿਸਤਾਨ ਬਾਰਡਰ ਆ।
ਕੋਈ ਨਹੀਂ, ਅਸੀਂ ਇੱਧਰੋਂ ਦੀ ਲੰਘ ਜਾਂਗੇ ਫਿਰ।
ਇਧਰ ਲੰਘ ਜਾਣੇ ਫਿਰ।
ਓਏ ਹੁਣੇ ਤੇ ਇਹਦੇ ਮੁੰਡੇ ਨੂੰ ਭਜਾਇਆ ਸੀ, ਹੁਣ ਇਹ ਮੂੰਹ ਚੁੱਕੀ ਆਉਂਦਾ ਵਾ। ਇਹ ਕਿਤੇ ਸ਼ੀਸ਼ ਨਾਗ ਤਾਂ ਨਹੀਂ ਆ ਜਿਹੜਾ ਮੁੰਡੇ ਦਾ ਬਦਲਾ ਲੈਣ ਆਉਣ ਡਿਆ?
ਸ਼ੇਸ਼ਨਾਗ।
ਤੂੰ ਤੇ ਮੈਂ ਦੱਸਦਾ। ਉਹ ਹਾਂ ਭਾਊ, ਕਿੱਧਰ?
ਉਹ ਮੈਂ ਤੇ ਇਹ ਪੁੱਛਣ ਆਇਆ ਵੀ ਮੁੰਡੇ ਨੂੰ ਭਜਾਤਾ।
ਮੁੰਡਾ ਤੇ ਦੁੱਧ ਲੈਣ ਆਇਆ ਹੋਣਾ, ਭਜਾਤਾ ਸੀ। ਹੁਣ ਨਹੀਂ ਇੱਥੇ ਨਹਾਉਣ ਨੂਣ ਦੇਣਾ ਕਿਸੇ ਨੂੰ, ਹੁਣ ਜ਼ਿੰਮੇਵਾਰੀ ਮੇਰੀ ਆ।
ਉਹ ਨਹੀਂ ਨਹੀਂ, ਵੈਸੇ ਤੂੰ ਚੰਗਾ ਹੀ ਕੀਤਾ ਵਾ।
ਆਹੋ
ਹੈਂ, ਹੁਣ ਕਿਹੜਾ ਗਰਮੀ ਆ, ਹਾੜ ਸਾਉਣ ਦੇ ਚੱਲਣ ਡਿਆ ਵਾ। ਕੋਈ ਪੋਹ ਮਾਘ ਹੋਵੇ ਤੇ ਕੋਈ ਗੱਲ ਵੀ ਹੁੰਦੀ ਆ, ਨਿਆਣੇ ਤੇ ਨਹਾਈ ਜਾਂਦੇ ਨਹਾਈ ਜਾਂਦੇ ਆ।
ਬਿਲਕੁਲ। ਆਹ
ਜ਼ਿੰਮੇਵਾਰੀ ਤੈਨੂੰ ਦੇ ਕੇ ਗਏ ਆ?
ਹਾਂ, ਆਪਾਂ ਨੂੰ ਦੇ ਕੇ ਗਏ ਤੇ ਆਪਾਂ ਕਿੱਧਰ ਪੈਰ 'ਚ ਖਸਕਾਈ ਆਣ ਡੇਗਾ?
ਤੈਨੂੰ ਕਾਹਦੀ ਜ਼ਿੰਮੇਵਾਰੀ ਦੇ ਗਏ, ਉਹਦੇ ਬਾਹਰ ਆ ਸਾਰੇ ਜਣੇ।
ਤੇ ਫੇਰ ਕਿਹੜੀ ਗੱਲ ਆ, ਬਾਹਰ ਆ ਤੇ ਅਗਲੇ ਮੈਨੂੰ ਖਿਲਾਰ ਕੇ ਗਏ ਆ।
ਖਿਲਾਰ ਕੇ ਗਏ ਤੇ ਚੱਲ ਆਇਆ ਛਾਵੇਂ ਖਲੋ, ਫਿਰ ਧੁੱਪੇ ਕਾਹਲੀ ਖਲੋਤਾ ਵਾ, ਆ ਜਾ।
ਓਏ ਆ ਜਾ ਤੇ ਠੀਕ ਆ।
ਸਾਨੂੰ ਵੀ ਜਾਣਦੇ ਹੀ ਆ, ਦੱਸਦੀ ਇਹਨਾਂ ਨੂੰ ਕੰਤੂ ਭਾ ਆਇਆ ਇਹ।
ਓਏ ਉਹ ਤੇ ਦੱਸ ਦੂੰ, ਤੂੰ ਕਿੱਧਰ ਤੁਰਿਆ ਜਾਂਦਾ? ਇੱਥੇ ਬਹਿ ਇੱਥੇ।
ਉਹ ਮੈਂ ਕਿਹਾ ਮੈਂ ਪਾਣੀ ਵੇਖ ਲਾਂ ਮਾੜਾ ਜਿਹਾ।
ਓਏ ਉਧਰ ਸਬੀਲ ਵਾਲਾ ਨਹੀਂ ਆਉਣ ਡਿਆ, ਉਹੋ ਹੀ ਆ ਜਿਹੜਾ ਘਰਾਂ 'ਚ ਆਉਂਦਾ। ਇੱਥੇ ਬਹਿ ਚੁੱਪ ਕਰਕੇ।
ਉਹ ਮੰਜਾ ਤੇ ਘਰ ਵੀ ਹੈਗਾ, ਮੈਂ ਮੰਜੇ ਤੋਂ ਹੀ ਉੱਠ ਕੇ ਆਇਆ ਵਾਂ।
ਫਿਰ
ਮੈਂ ਤੇ ਮਾੜਾ ਜਿਹਾ ਉਦਾਂ ਹਵਾ ਲੈਣੀ ਹੈ, ਇੱਧਰ ਹਵਾ ਵੀ ਨਹੀਂ ਲੈ ਸਕਦੇ ਮਾੜੀ ਮੋਟੀ?
ਇੱਧਰ ਤੇ ਏਸੀ ਚੱਲਣ ਡਿਆ ਨਾ, ਇੱਧਰ ਹੋ, ਇੱਧਰ ਇੱਧਰ।
ਇਸ ਇਹ ਤਾਂ
ਸਾਰੀ ਖੁਦਾਈ ਇੱਕ ਤਰਫ ਤੇ ਜ਼ਿੰਮੇਵਾਰੀ ਇੱਕ ਤਰਫ। ਜ਼ਿੰਮੇਵਾਰੀ ਵੀ ਇੱਕ ਚੀਜ਼ ਹੁੰਦੀ ਆ, ਅਗਲਿਆਂ ਨੇ ਜ਼ਿੰਮੇਵਾਰੀ ਦਿੱਤੀ ਆ, ਮੈਂ ਨਹੀਂ ਨਹਾਉਣ ਦੇਣਾ।
ਉਹ ਮੈਂ ਵੇਖਣ ਹੀ ਚੱਲਿਆ ਮਾੜਾ ਜਿਹਾ ਕਿ ਤੈਨੂੰ ਪੈਰ ਖਿਲਾਰ ਗਏ ਆ ਵੀ ਤੂੰ ਹੀ ਫੈਸਲੇ ਕਰਨੇ ਆ ਵੀ ਐਨੂੰ ਜਾਣਾ ਤੇ ਐਨੂੰ ਜਾਣਾ ਵਾ। ਮਾੜਾ ਜਿਹਾ ਮੈਨੂੰ ਜਾਣ ਤੇ ਦੇ, ਮੇਰਾ ਵੇਖ ਪਿੰਡਾ ਸੜਨ ਡਿਆ ਸਾਰਾ, ਕਿੱਡੀ ਦੂਰੋਂ ਮੈਂ ਆਇਆ ਤੁਰ ਕੇ, ਮੈਨੂੰ ਪੈਰ ਹੀ ਪਾ ਲੈਂਦੇ ਪਾਣੀ 'ਚ।
ਇਹ ਤੇ ਕੋਈ ਗੱਲ ਦਾ ਮੂੰਹ ਸਿਰ ਨਹੀਂ ਨਿਕਲਣ ਡਿਆ ਕਿ ਪਿੰਡਾ ਸੜਨ ਡਿਆ ਤੇ ਪੈਰ ਡਬੋ ਲੈਣ ਦੇ।
ਕੋਈ ਤੇ ਮਾਣ ਕਰੀਦਾ ਹੁੰਦਾ ਕਿਸੇ ਦਾ। ਤੇਰਾ ਧਰਮ ਜੇ ਤੈਨੂੰ ਇਹ ਸਿਖਾਉਂਦਾ ਵਾ ਨਾ ਵੀ ਆਪ ਤਾਂ ਵੱਡਿਆਂ ਦੇ ਗਲ ਪਈਦਾ ਵਾ, ਇੱਜ਼ਤ ਨਹੀਂ ਕਰੀਦੀ ਉਹਨਾਂ ਦੀ, ਤੇ ਜਾ ਫਿਰ ਪੈ ਜਾ, ਮੇਰੇ ਗਲ ਹੀ ਪੈ ਕੇ ਵੇਖ ਲਾ, ਨਾਲੇ ਤੈਨੂੰ ਪਤਾ ਲੱਗ ਜੂਗਾ ਕਿੰਨਾ ਮੁੜਕਾ ਆਇਆ ਮੈਨੂੰ।
ਹਾਂ ਸੇਵਕਾ, ਇਹ ਕਿਤੇ ਤੈਨੂੰ ਮੂਰਖ ਤੇ ਨਹੀਂ ਬਣਾਈ ਜਾਣ ਡਿਆ? ਇਹਨਾਂ ਥੋੜੀ ਸਖਤਾਈ ਵਰਤਦੇ ਆ। ਓ ਭਾਊ, ਓਏ ਓਏ, ਓ ਤੈਨੂੰ ਮੈਂ ਰੋਕੀ ਜਾਣ ਡਿਆ, ਤੂੰ ਕਹਿੰਦਾ ਕਹਿੰਦਾ ਖਾਲ 'ਚ ਵੜ ਗਿਆ ਵਾ।
ਉਹ ਖਾ ਚੁੱਤਰ ਮਾਸਾ, ਤੈਨੂੰ ਠੰਡ ਪਵੇ, ਤਪਿਆ ਫਿਰਨਿਆ ਵਾ।
ਉਹ ਠੰਡ ਤੇ ਹੁਣੇ ਪੈ ਜਾਣੀ ਸੀ, ਲੜਾਈ ਹੋ ਜਾਣੀ ਹੁਣੇ ਹੀ, ਛੱਬੀਆਂ ਦੇ ਪਰਚੇ ਬੰਨੇ ਸੀ। ਤੇਰੇ ਵਰਗਾ ਬਾਅਦੇ ਕਹਿੰਦਾ ਹੁੰਦਾ ਕਿ ਮੈਂ ਪੈਸੇ ਲੈ ਕੇ ਫੈਸਲਾ ਕਰਨਾ।
ਆਪਾਂ ਤੇ ਝੋਨਾ ਲਾ ਕੇ ਹੋਏ ਆ ਵੇਲੇ, ਦੁੱਕੀ ਨਹੀਂ ਆ ਕੋਲ। ਹੱਥ ਜੋੜ ਕੇ ਮਾਫੀ ਮੰਗ ਲੈਣੀ, ਆਪੇ ਕਰਾਉਂਦਾ ਫਿਰਦਾ ਏ ਪੱਟੀਆਂ। ਉਹ ਚੱਲ ਨਿਕਲ ਬਾਹਰ ਖਾਲ ਚੋਂ।
ਓ ਭਰਾਵਾ ਖਾਲ 'ਚ ਹੀ ਵੜ ਗਿਆ ਮੈਂ, ਕਿਹੜਾ ਬੱਚੇ 'ਚ ਵੜ ਗਿਆ, 2 ਮਿੰਟ ਖਲੋ ਲੈਂਦੇ ਹਾਂ।
ਚ ਬੱਚੇ 'ਚ ਮੈਂ ਵੜਨ ਵੀ ਨਹੀਂ ਦੇਣਾ। ਆ ਕਈ ਵੇਖ ਲਾ,
ਉਹ ਪਰੇ ਲੈ ਜਾ ਇਹਨੂੰ, ਗੂੰ ਚੁੱਕਣੀ ਇਹਨੂੰ।
ਇਹ ਗੂੰ ਚੁੱਕਣੀ ਨਹੀਂ ਆ, ਬੰਦੇ ਵੀ ਚੁੱਕ ਦਿੰਦੀ ਆ। ਅਸੀਂ ਝੋਨਾ ਸੁੱਚਾ ਰੱਖਣਾ, ਤੂੰ ਚਪਲਾ ਲੈ ਕੇ ਵੜ ਗਿਆ ਖਾਲ 'ਚ।
ਇਹ ਝੂਠਾ ਆ ਗਿਆ ਚਵਲਾ ਨਾਲ।
ਆਹੋ ਝੂਠਾ ਹੋ ਗਿਆ, ਬਾਹਰ ਆ।
ਉਹ ਪਤਾ ਨਹੀਂ ਇਹ ਕਿੰਨੇ ਗੱਲ ਤੁਹਾਡੇ ਮਨ 'ਚ ਵਾੜੀ ਜੂਠ ਮੀਟ ਵਾਲੀ। ਕਦੀ ਤੁਸੀਂ ਗਲਾਸ ਸੁੱਚੇ ਰੱਖਣੇ ਆ, ਕਦੀ ਭਾਂਡੇ ਸੁੱਚੇ ਰੱਖਣੇ ਆ। ਉਹ ਜੂਠ ਮੀਟ ਨਹੀਂ ਹੁੰਦੀ ਕੁਝ ਵੀ, ਬੰਦੇ ਦਾ ਮਨ ਹੀ ਝੂਠਾ ਹੁੰਦਾ ਵਾ, ਠੀਕ ਹੈ ਨਾ? ਕਿਤੇ ਨਹੀਂ ਝੋਨਾ ਝੂਠਾ ਹੋ ਚੱਲਿਆ। ਕੋਈ ਹੋਰ ਵਿਆਹ ਆ ਤੇ ਉਹ ਦੱਸ।
ਓਏ ਆਹੋ ਹੈਗਾ ਵਾ ਮੁੰਡਾ ਤੇਰਾ ਟੌਫੀਆਂ ਖਾਣ ਡਿਆ ਸੀ, ਉਹ ਕੋ ਮੈਂ ਇੱਕ ਟੌਫੀ ਮੰਗ ਲਈ, ਉਹਨੇ ਮੈਨੂੰ ਟੌਫੀ ਨਹੀਂ ਦਿੱਤੀ। ਮੈਂ ਫਿਰ ਭਜਾਇਆ, ਟੋਰ ਨਾ ਭਜਾਇਆ ਵਾ।
ਉਹ ਟੌਫੀ ਨਾ ਭਜਾਤਾ ਹੀ।
ਆਹੋ।
ਉਹ ਘਰ ਮੇਰੇ ਨਾਲ ਚੱਲ, ਚੂਪਿਆਂ ਦਾ ਪੈਕਟ ਲਿਆ ਕੇ ਰੱਖਿਆ ਤੈਨੂੰ ਮੈਂ ਉੱਥੋਂ ਦੇਣਾ ਵਾ।
ਓਏ ਅਸੀਂ ਨੀ ਚੂਪਿਆਂ ਦੇ ਸ਼ੌਕੀਨ, ਉਹ ਵੀ ਟਾਈਮ ਹੀ ਹੁੰਦਾ ਕੋਈ। ਉਦੋਂ ਮੇਰਾ ਜੀ ਕਰਨ ਡਿਆ ਸੀ, ਮੰਗ ਲਈ।
ਉਹ ਚੱਲ ਕੋਈ ਨਹੀਂ, ਨਿਆਣਿਆਂ ਨਾਲ ਨਹੀਂ ਲੜੀ ਜਾਂਦਾ, ਕੋਈ ਗੱਲ ਨਹੀਂ ਆ। ਉਹ ਗੁਰੂਆ ਵਾਧੂ ਟੌਫੀਆਂ ਤੇਰੇ ਲਈ ਸਾਡੇ ਕੋਲ।
ਤੂੰ ਬਾਹਰ ਨਿਕਲ।
ਉਹ ਭਰਾਵਾ ਦੱਸ, ਉੱਥੇ ਵੀ ਜਾ ਕੇ ਚਿੱਕੜ 'ਚ ਹੀ ਰਲਣਾ ਪਾਣੀ, ਫੇਰ ਕੀ ਹੋਗਾ ਜੇ ਮੈਂ ਮਾਸਾ ਪਿੰਡੇ ਪਾਣੀ ਪਾ ਲੂੰਗਾ ਤੇ?
ਉਹ ਕੀ ਪਤਾ ਤੇਰੇ ਪਿੱਤ ਨਹੀਂ ਨਿਕਲੀ, ਝੋਨੇ ਦੇ ਪਿੱਤ ਕਢਾਉਣੀ ਅਸੀਂ।
ਲੈ ਉਹ ਇਹਨੂੰ ਪਾਣੀ ਨਾ ਲਾਓ, ਇਹਨੂੰ ਟੀਕੇ ਲਾਓ।
ਕਿਉਂ ਟੀਕੇ ਲਾਓ ਇਹਨੂੰ, ਦੰਦਲਾਂ ਪੈਣ ਡੀਆਂ ਨੂੰ ਟੀਕੇ ਲਾਈਏ।
ਆਹੋ ਉਹਦੀ ਦਵਾਈ ਦਵਾਈ ਜੀ ਪਾਉਂਦੇ ਹੁੰਦੇ, ਸਪਰੇਆਂ ਸਪਰੂਆਂ ਕਰੋ ਇਹਨੂੰ, ਜ਼ਹਿਰ ਦਓ ਲੋਕਾਂ ਨੂੰ।
ਹੁਣ ਤੈਨੂੰ ਜ਼ਹਿਰ ਲੱਗਦੇ ਆ, ਉਦੋਂ ਤੇ ਕੁੱਪ ਬਣਾ ਬਣਾ ਚੌਲ ਖਾਨਾ।
ਉਹ ਜ਼ਹਿਰ ਹੀ ਲੱਗਣੇ ਆ, ਜਦੋਂ ਤੂੰ ਨਹਾਉਣ ਨਹੀਂ ਦੇਣ ਡਿਆ ਤੇ ਫਿਰ ਮੈਨੂੰ ਝੋਨਾ ਜ਼ਹਿਰ ਹੀ ਲੱਗਣਾ ਤੁਹਾਡਾ।
ਜ਼ਿੰਮੇਵਾਰੀ ਵੀ ਕੋਈ ਸ਼ੈ ਹੁੰਦੀ ਆ।
ਉਹ ਜ਼ਿੰਮੇਵਾਰੀ ਤੇ ਗੁਰੂਆ ਤੂੰ ਐ ਕਹਿੰਦਾ ਐਵੇਂ ਬਗਾਨੀ ਬੰਬੀ ਭੇਦੂਲਾ ਦਵਾਨਾ ਹੈ।
ਦਵਾਨਾ ਵਾ ਨਾ ਤੇ ਦਵਾਨਾ ਹੀ ਰਵੇ, ਤੂੰ ਬਾਹਰ ਆ।
ਓ ਯਾਰ ਮੜਿਆ ਵੇਖ ਕਿੱਡੀ ਸੋਹਣੀ ਬੰਬੀ ਬਣਾਈ ਇਹਨਾਂ ਨੇ।
ਹਾਂ
ਚੱਲ ਮੈਨੂੰ ਪੌੜੀਆਂ 'ਚ ਹੀ ਬਹਿ ਲੈਂਦੇ ਮੜਾ ਆ।
ਓਏ ਇਹ ਸਟੇਡੀਅਮ ਆ, ਤੈਨੂੰ ਪੌੜੀਆਂ 'ਚ ਬਿਠਾ ਦਾਂ ਕਿ ਤੂੰ ਚੌਕੇ ਛਿੱਕੇ ਵਿਖਾਉਣੇ ਐ।
ਉਹ ਮੈਂ ਭਰਾਵਾ ਕੀ ਚੌਕੇ ਛਿੱਕੇ ਵਿਖਾਉਣੇ ਆ, ਚੱਲ ਮਾੜਾ ਆ ਕੋਈ ਨਹੀਂ, ਆ ਵੇਖ ਲੈ।
ਓ ਯਾਰ ਪਿਛਾਂ, ਓ ਯਾਰ ਇੱਧਰ ਨਿਕਲ ਤੂੰ, ਇੱਧਰ ਭਲਵਾਨਾ।
ਉਹ ਮਾੜਾ ਆ ਗੁਰੂਆ ਕੀ ਹੋ ਜਾਊਗਾ, ਵੇਖ ਕਿੰਨੀ ਠੰਡ ਪਈ ਆ ਇੱਥੇ ਚੜ ਕੇ ਹੈ।
ਕੰਤੂ ਆ ਜਾ, ਲੜਾਈ ਹੋ ਜਾਣੀ ਓ। ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ।
ਓਏ ਯਾਰ ਲੈ ਦੱਸ, ਵੇਖ ਲੈ ਤੂੰ ਫਿਰ ਉਹ ਗੱਲ ਹੀ ਕਰੀ ਜਾਣ ਡਿਆ ਕੀ ਪੈ ਗਿਆ। ਉਹ ਚੱਲ ਮੈਨੂੰ ਇੱਥੇ ਬਹਿ ਲੈਂਦੇ ਮਾੜਾ ਆ।
ਓਏ ਆ ਮੰਜੀ ਤੇ ਬਹਿ, ਉੱਥੇ ਆ।
ਉਹ ਨਹੀਂ ਨਹੀਂ ਵੇਖ ਲਾ, ਪਾਣੀ ਦੇ ਲਾਗੇ ਮੈਨੂੰ ਬਹਿ ਲੈਂਦੇ ਮਾੜਾ ਆ।
ਮੈਂ ਨੀ ਨਹਾਉਣ ਨੂੰ ਦੇਣਾ, ਚੱਲ ਇੱਧਰ।
ਉਹ ਯਾਰ ਵੇਖ ਲਾ, ਮਿੰਨਤ ਵਾਲੀ ਗੱਲ ਹੀ ਆ, ਵੇਖ ਲਾ ਤੈਨੂੰ ਖਿਲਾਰ ਕੇ ਗਏ ਆ ਨਾ।
ਕੰਤੂਆ ਤਰਲੇ ਦੇਣਾ ਪਾ
ਵੇਖ ਲਾ ਮੈਂ ਵੀ ਤੈਨੂੰ 2 ਮਿੰਟ ਖਿਲਾਰਦਾ, ਉੱਥੇ ਖਲੋ ਜਾ ਕੇ ਵੇਖ ਲਾ, ਮੇਰੀ ਵੀ ਮੰਨ ਲਾ, ਜੇ ਉਹਨਾਂ ਦੀ ਮੰਨ ਲਈ ਤੂੰ ਤੇ ਮੇਰੀ ਵੀ ਮੰਨ ਲਾ, ਉੱਥੇ ਖਲੋ ਜਾ ਕੇ ਵੀਰ ਮੇਰਾ 2 ਮਿੰਟ।
ਇਹਨਾਂ। ਬੱਲੇ ਤੇਰੇ, ਤੇਰੀ ਮੰਨ ਲਾ। ਉਧਰ ਆ, ਉਧਰ ਮੰਜੇ ਤੇ
ਉਹ ਬਹਿ ਲੈਂਦੇ, ਚੱਲ ਕੋਈ ਨਹੀਂ, ਕੋਈ ਨਹੀਂ ਚੱਲ। ਉਹ ਗੁਰੂਆ ਜੇ ਤੈਨੂੰ ਮੈਂ ਅੱਗੇ ਕਿਹਾ ਸੀ, ਜੇ ਤੇਰਾ ਧਰਮ ਸਿਖਾਉਂਦਾ ਕਿ ਵੱਡਿਆਂ ਦੀ ਇੱਜ਼ਤ ਨਹੀਂ ਕਰਨੀ ਤੇ ਫਿਰ ਮੈਨੂੰ ਕੋਈ ਨਹੀਂ, ਜਿੱਦਾਂ ਮਰਜ਼ੀ ਕਰ ਲਾ, ਮੈਂ ਬਹਿ ਚੱਲਿਆ ਈ।
ਚੱਲ ਬਹਿ ਜਾ, ਹੱਥ ਹੁੱਥ ਨਾ ਵਿੱਚ ਪਾ ਦੀ, ਪਾਣੀ ਜੂਠਾ ਨਾ ਕਰਦੀ।
ਮੈਂ ਲਾਗੇ ਬਹਿਣਾ ਭਰਾਵਾ, ਮੈਂ ਇਹਨੂੰ ਝੂਠਾ ਕੀ ਕਰਨਾ ਵਾ।
ਬਹਿ ਜਾ, ਕੋਈ ਨਹੀਂ ਆ।
ਵੈਸੇ ਨਾ ਸੇਵਕਾ ਉਦਾਂ ਗੱਲ ਇੱਕ ਹੈਗੀ, ਬੰਬੀ ਤੁਹਾਡੀ ਉਹ ਆ, ਤੂੰ ਐਵੇਂ ਪ੍ਰਧਾਨ ਬਣ ਡਿਆ ਇੱਥੇ ਆ ਕੇ।
ਅਗਲਿਆਂ ਜ਼ਿੰਮੇਵਾਰੀ ਦਿੱਤੀ ਭਾਊ, ਤੂੰ ਵੀ ਸਿਆਣਾ ਵਾ, ਜ਼ਿੰਮੇਵਾਰੀ ਸਮਝਣੀ ਚਾਹੀਦੀ ਨਾ ਬੰਦੇ ਨੂੰ।
ਉਹ ਜ਼ਿੰਮੇਵਾਰੀ ਸਾਰੇ ਪਿੰਡ ਨੂੰ ਦਿੱਤੀ ਉਹਨਾਂ ਨੇ, ਪਿੰਡ ਦੇ ਬੰਦੇ ਇਹਦੇ ਗੁਰੂਆ, ਪਿੰਡ ਸਾਰਿਆਂ ਦਾ ਸਾਂਝਾ ਹੀ ਆ, ਫੇਰ ਕਿਹੜੀ ਗੱਲ ਆ? ਪਿੰਡ ਦੇ ਬੰਦਿਆਂ ਤੋਂ ਨਹੀਂ ਕੋਈ ਗੱਲ ਹੁੰਦੀ, ਬਾਹਰ ਦਾ ਬੰਦਾ ਕੋਈ ਨਹਾਵੇ ਫੇਰ ਹੁੰਦੀ ਆ।
ਪਿੰਡ ਹੀ ਸਾਂਝਾ, ਮੋਟਰ ਨਹੀਂ ਸਾਂਝੀ ਉਹਨਾਂ ਦੀ ਕੱਲਿਆਂ ਦੀ ਤੇ ਮੇਰੀ ਆ ਬਸ।
ਉਹ ਚੱਲ ਮੋਟਰ ਤੇ ਤੁਹਾਡੀ ਆ, ਪਰ ਪਾਣੀ ਦੇ ਸਭ ਦਾ ਸਾਂਝਾ ਵਾ ਨਾ, ਉਹ ਤੇ ਰੱਬ ਨੇ ਇੱਕ ਵਾਰੀ ਪਾਇਆ ਹੋਣਾ ਥੱਲੇ, ਇਸ ਕਰਕੇ ਉਹ ਤੇ ਸਾਰਿਆਂ ਦਾ ਹੱਕ ਆ।
ਹਾਂ,
ਇਹ ਤੁਸੀਂ ਬੈ ਥੋੜਾ ਕਰਾਇਆ ਵਾ ਪਾਣੀ।
ਇਹ ਪਰ ਬੈ ਅੱਜ ਹੋ ਗਿਆ ਈ, ਭਾਊ ਖਲੋਤਾ ਨਾ ਆਵੇ, ਇਹਨੇ ਬੈ ਲੈ ਲਿਆ, ਜ਼ਿੰਮੇਵਾਰੀ ਦਿੱਤੀ ਆ।
ਚੰਗਾ ਤੂੰ ਜ਼ਿੰਮੇਵਾਰੀ ਚ ਕਦੀ ਤੂੰ ਆਨਾ ਮੈਨੂੰ ਖਿਲਾਰ ਕੇ ਗਿਆ, ਕਦੀ ਜ਼ਿੰਮੇਵਾਰੀ, ਮੈਨੂੰ ਤੇ ਤੇਰਾ ਨਹੀਂ ਸਮਝ ਲੱਗਣ ਦੀ।
ਹਾਂ,
ਵੇਖ ਪਾਣੀ, ਵੇਖ ਵੇਖ ਇਧਰ ਪਾਣੀ ਕਿੰਨਾ ਨਜ਼ਾਰੇ ਵਾਲਾ ਪਾਣੀ ਆ।
ਇੱਕੋ ਹੀ ਆ ਜ਼ਿੰਮੇਵਾਰੀ ਹਿਲਾਰ ਕੇ। ਓ ਬਾਹਰ ਕੱਢ, ਹੱਥ ਕਿਉਂ ਪਾਈ ਆ?
ਆਹ ਵੇਖ ਕਿੰਨਾ ਠੰਡਾ ਵਾ ਵੇਖ।
ਹੋ ਹੋ ਓਏ, ਤੇਰਾ ਦਿਮਾਗ ਸਹੀ ਆ? ਤੂੰ ਤਰਾਹ ਕੱਢੀ ਜਾਣਾ, ਪਾਣੀ ਕਿੰਨਾ ਠੰਡਾ, ਉੱਤੇ ਪਾਈ ਜਾਣਾ ਛਿੱਟੇ ਜੇ,
ਓ ਇੱਧਰ ਆ, ਜ਼ਿੰਮੇਵਾਰੀ ਦੇ ਕੇ ਗਏ ਆ ਗਾੜੀ ਤੇ ਤੈਨੂੰ ਤਾਜ ਮਹਿਲ ਦੀ ਜ਼ਿੰਮੇਵਾਰੀ ਦੇ ਗਏ ਆ।
ਸਾਰੇ ਲੀੜੇ ਖਰਾਬ ਕਰਤੇ ਆ।
ਨਾਲਾ ਤੂੰ ਵੀ ਵੇਖ ਪਾਣੀ ਕਿੰਨਾ ਠੰਡਾ ਵਾ। ਆ ਵੇਖ ਜਾਣ ਆ ਲੈ ਹੋਰ ਪਾਲਾ, ਠੰਡਾ ਹੋਣ ਨਾਲੇ ਮਾਸਾ।
ਓਏ ਉਹ ਹੱਥ ਬਾਹਰ ਕੱਢ ਯਾਰ ਤੂੰ ਹੱਥ। ਓ ਖਲੋਇਆ, ਤੈਨੂੰ ਮੈਂ ਦੱਸਦਾ ਯਾਰ।
No, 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 no.
ਓਏ।
ਓਏ ਇਹੋ ਤੇ ਮੈਂ ਚਾਹਣਾ ਹਾਂ।